ਦਿੱਲੀ ਦੀਆਂ ਬਰੂਹਾਂ ਤੇ 2 ਸਾਲ ਪਹਿਲਾਂ ਕਿਸਾਨਾਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜੋ ਕੇਂਦਰ ਸਰਕਾਰ ਵੱਲੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਸਨ, ਉਹਨਾਂ ਨੂੰ ਰੱਦ ਕਰਾਉਣ ਲਈ ਜਿਹੜਾ ਸੰਘਰਸ਼ ਕੀਤਾ ਗਿਆ ਸੀ। ਹਾਲਾਂਕਿ ਸੰਘਰਸ਼ ਨੂੰ ਬੂਰ ਪਿਆ, ਕੇਂਦਰ ਸਰਕਾਰ ਵੱਲੋਂ ਜੋ ਉੱਥੇ ਉਹਨੇ ਤਿੰਨ ਖੇਤੀ ਕਾਨੂੰਨ ਸੀਗੇ, ਉਹਨੂੰ ਰੱਦ ਕਰ ਦਿੱਤਾ ਗਿਆ ਸੀਗਾ। ਪਰ ਉਸ ਦੇ ਬਾਅਦ ਕੁਝ ਮੰਗਾਂ ਸਨ ਜੋ ਹਾਲੇ ਤੱਕ ਕੇਂਦਰ ਸਰਕਾਰ ਵੱਲੋਂ ਨਹੀਂ ਮੰਨੀਆਂ ਗਈਆਂ। ਉਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਅੱਜ ਜਿੱਥੇ ਇੱਕ ਪਾਸੇ ਸਰਕਾਰੀ ਪੱਧਰ ਤੇ 26 ਜਨਵਰੀ ਦਾ ਤਿਉਹਾਰ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਫਰੀਦਕੋਟ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਗਣਤੰਤਰ ਦਿਵਸ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਪਹੁੰਚੇ ਨੇ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤੁਹਾਨੂੰ ਦਿਖਾਉਣੇ ਆ, ਵੱਡੀ ਗਿਣਤੀ ਦੇ ਵਿੱਚ ਟਰੈਕਟਰ ਪਹੁੰਚੇ ਹੋਏ ਨੇ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਜਿਹੜਾ ਅੱਜ ਜਿਹੜਾ ਹੈਗਾ ਟਰੈਕਟਰ ਮਾਰਚ ਕੱਢਿਆ ਜਾਣਾ ਹੈਗਾ। ਇਹ ਤਸਵੀਰਾਂ ਫਰੀਦਕੋਟ ਦੀ ਦਾਣਾ ਮੰਡੀ ਦੀਆਂ ਨੇ। ਇਸ ਤੋਂ ਬਾਅਦ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਸੰਘਰਸ਼ ਮਾਰਚ ਜਿਹੜਾ ਕੱਢਿਆ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਇਹ ਜਿਹੜਾ ਐਲਾਨ ਕੀਤਾ ਗਿਆ ਸੀਗਾ ਤੇ ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਹਰ ਇੱਕ ਕਿਸਾਨ ਜਥੇਬੰਦੀ ਜੋ ਸੰਯੁਕਤ ਕਿਸਾਨ ਮੋਰਚੇ ਸੱਦੇ ਦੇ ਵਿੱਚ, ਮੋਰਚੇ ਦੇ ਵਿੱਚ ਹਨ, ਉਹਨਾਂ ਦੇ ਵੱਲੋਂ ਕਰੀਬ 32 ਤੋਂ 35 ਦੇ ਕਰੀਬ ਜਥੇਬੰਦੀਆਂ ਹਨ, ਜਿਨ੍ਹਾਂ ਦੇ ਵੱਲੋਂ ਜਿਹੜਾ ਅੱਜ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਇੱਕ ਮਾਰਚ ਕੱਢਿਆ ਜਾ ਰਿਹਾ ਹੈਗਾ। ਵੱਖ-ਵੱਖ ਕਿਸਾਨੀ ਝੰਡੇ ਲਗਾ ਕੇ ਕਿਸਾਨੀ ਮੰਗਾਂ ਨੂੰ ਲੈ ਕੇ ਇਹ ਜਿਹੜਾ ਹੈਗਾ ਮਾਰਚ ਕੱਢਿਆ ਜਾ ਰਿਹਾ ਹੈਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਉਂਕਿ ਲਗਾਤਾਰ ਗੱਲ ਕੀਤੀ ਜਾਵੇ ਤਾਂ 3 ਸਾਲ ਜਿਹੜਾ ਹੈ ਦਿੱਲੀ ਦੀ ਬਰੂਹਾਂ ਤੇ ਜਿਹੜਾ ਸੰਘਰਸ਼ ਚੱਲਿਆ ਸੀ ਤੇ ਉਸ ਵਿੱਚ ਜਿਹੜਾ ਹੈਗਾ ਜਿਹੜਾ ਕਈ ਜਿਹੜੇ ਹੈਗੇ ਆ ਕਿਸਾਨ ਸ਼ਹੀਦ ਵੀ ਹੋ ਗਏ ਸਨ ਤੇ ਜਿਵੇਂ ਲਖੀਮਪੁਰ ਦੀ ਘਟਨਾ ਹੋਈ ਸੀ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਜਿਹੜਾ ਹੈਗਾ ਸੰਘਰਸ਼ ਕਰ ਰਿਹਾ ਹੈਗਾ ਤੇ ਅੱਜ ਫੇਰ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਟਰੈਕਟਰ ਪਹੁੰਚੇ ਨੇ। ਇਸ ਤੋਂ ਬਾਅਦ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਮਾਰਚ ਕੱਢਿਆ ਜਾਵੇਗਾ। ਇਸ ਤੋਂ ਬਾਅਦ ਆਪਾਂ ਆਗੂਆਂ ਨਾਲ ਵੀ ਗੱਲਬਾਤ ਕਰਦੇ ਹਾਂ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਮੁਲਕ ਦੇ 500 ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ ਕਿ ਕਿਸਾਨਾਂ ਦੇ ਕਰਜ਼ੇ ਤੇ ਲੀਕ ਵੱਜੇ ਪੂਰੇ ਮੁਲਕ ਦੇ ਕਿਸਾਨਾਂ ਤੇ। ਪੂਰੇ ਮੁਲਕ ਦੇ ਕਿਸਾਨਾਂ ਤੇ 18 ਲੱਖ ਕਰੋੜ ਰੁਪਏ ਕਰਜ਼ਾ। ਪੂਰੇ 9 ਸਾਲਾਂ 'ਚ ਮੋਦੀ ਸਰਕਾਰ ਨੇ 15 ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਮਾਫ ਕੀਤਾ ਤੇ ਜਿਹੜੇ ਹਜ਼ਾਰਾਂ ਕਰੋੜ ਰੁਪਏ ਲੈ ਕੇ ਨੀਰਵ ਮੋਦੀ, ਵਿਜੇ ਮਾਲੀਆ ਦੌੜ ਗਏ, ਉਹ ਵੱਖਰੇ ਆ। ਉਸੇ ਬੈਂਕ ਦਾ 1000 ਕਰੋੜ ਰੁਪਈਆ ਨੱਪ ਰਹੇ ਕਾਰਪੋਰੇਟ ਘਰਾਣੇ, ਉਹ ਤੋਂ ਕੁਝ ਕਿਹਾ ਨਹੀਂ ਜਾਂਦਾ। ਉਸੇ ਬੈਂਕ ਤੋਂ 2-4 ਲੱਖ ਰੁਪਏ ਲੈਣ ਵਾਲੇ ਕਿਸਾਨ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ, ਅਦਾਲਤਾਂ ਦੇ ਵਿੱਚ ਜਿਹੜਾ ਹੈਗਾ ਉਹ ਖਿੱਚਿਆ ਜਾਂਦਾ ਹੈਗਾ। ਇਸੇ ਤਰ੍ਹਾਂ ਸਾਰੀਆਂ ਫਸਲਾਂ ਤੇ ਐਮਐਸਪੀ ਮਿਲੇ, ਖਰੀਦ ਦੀ ਗਰੰਟੀ ਹੋਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ, ਪੂਰੇ ਮੁਲਕ 'ਚ ਪ੍ਰਦਰਸ਼ਨ ਕਰ ਰਹੇ ਹਾਂ। ਇਸੇ ਤਰ੍ਹਾਂ ਸਾਡੇ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਹੈਗੇ ਆ, ਉਹਨਾਂ ਨੂੰ ਜਿਹੜਾ ਇਨਸਾਫ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾ ਰਿਹਾ। ਉਸੇ ਤਰ੍ਹਾਂ ਭਾਜਪਾ ਜਿਹੜੀ ਕਿਸਾਨਾਂ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈਗੀ ਆ, ਇਹਦੇ ਖਿਲਾਫ ਪੂਰੇ ਮੁਲਕ ਜਿਹੜਾ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਉਹਦੇ ਤਹਿਤ ਹੀ ਫਰੀਦਕੋਟ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ।
ਸੋ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ।
ਕਿ ਅੱਜ ਜਿਹੜਾ ਗਣਤੰਤਰ ਦਿਵਸ ਦੇ ਉੱਪਰ ਜਿਹੜਾ Tractor ਮਾਰਚ ਕੱਢਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਤਾਂ ਜਿਹੜਾ ਪਿਛਲੀ ਤਰ੍ਹਾਂ Tractor ਮਾਰਚ, ਕੋਈ ਸਾਡਾ ਸ਼ੌਂਕ ਨਹੀਂ Tractor ਮਾਰਚ ਕੱਢਣ ਦਾ। ਸਾਡੇ ਨਾਲ ਵਿਸ਼ਵਾਸਘਾਤ ਕਰਿਆ ਸੀ ਸੈਂਟਰ ਗਵਰਨਮੈਂਟ ਨੇ। ਪਹਿਲਾਂ ਅਸੀਂ ਆਪਣਾ 23 ਮਹੀਨੇ ਉੱਥੇ ਬੈਠੇ ਰਹੇ ਹਾਂ, 23 ਦੇ ਵਿੱਚ 24 ਮਹੀਨੇ ਸਾਡੇ ਨਾਲ ਜਿਹੜਾ ਉਹ ਵਾਅਦੇ ਕਰੇ ਸੀ ਕਿਸਾਨਾਂ ਨੇ, ਸਾਨੂੰ ਉਠਾਇਆ ਗਿਆ ਉੱਥੋਂ ਵਿਸ਼ਵਾਸਘਾਤ ਕਰਕੇ। ਉਹਦੇ ਸਬੰਧ ਵਿੱਚ ਪਹਿਲਾਂ ਵੀ ਅਸੀਂ ਬਹੁਤ ਜ਼ਿਆਦਾ ਮੈਮੋਰੰਡਮ ਦੇ ਚੁੱਕੇ ਹਾਂ, ਡੀਸੀ ਨੂੰ ਦੇ ਚੁੱਕੇ, ਸਾਡਾ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅਸੀਂ ਹੁਣ ਸਾਡੀ ਪਿਛਲੀ 16 ਤਰੀਕ ਨੂੰ ਸਾਡੇ ਸੰਯੁਕਤ ਮੋਰਚੇ ਦੀ, ਜਿਹਦੇ ਵਿੱਚ ਸੱਤ ਸੱਤ ਸਟੇਟਾਂ ਦੇ ਵੀ ਜਿਹੜੇ ਨੁਮਾਇੰਦੇ ਸਾਡੇ ਆਏ ਸੀ, ਉੱਥੇ ਸਾਡਾ ਫੈਸਲਾ ਹੋਇਆ ਵੀ ਅੱਜ ਅਸੀਂ 26 ਤਰੀਕ ਨੂੰ ਵੀ ਟਰੈਕਟਰ ਪਰੇਡ ਕੱਢ ਰਹੇ ਹਾਂ, 16 ਤਰੀਕ ਨੂੰ ਅਸੀਂ ਭਾਰਤ ਬੰਦ ਕਰਨਾ। ਜੇ ਸਟੈਪ ਬਾਏ ਸਟੈਪ ਵਿੱਚ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਬਿਲਕੁਲ ਜਿਵੇਂ ਅੱਗੇ ਸੰਘਰਸ਼ ਦਿੱਲੀ ਕਰੇ, ਦਿੱਲੀ ਫੇਰ ਕਰਾਂਗੇ।
ਮੰਗਾਂ ਦੀ ਗੱਲ ਕਰੀਏ, ਕਿਹੜੀਆਂ ਅਹਿਮ ਮੰਗਾਂ ਨੇ ਜੋ ਹਜੇ ਤੱਕ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਜਾਂ Punjab ਸਰਕਾਰ ਵੱਲੋਂ ਨਹੀਂ ਮੰਨੀਆਂ?
ਮੇਨ ਮੁੱਦਾ ਤਾਂ ਸਾਡਾ ਜਿਹੜਾ ਅਸੀਂ ਤਾਂ ਸਾਡਾ ਐਮਐਸਪੀ ਆਈ, ਦੂਜਾ ਸਾਡਾ ਜਿਹੜਾ ਸਾਡੇ ਸਿਰ ਕਰਜ਼ਾ ਜਿਹੜਾ ਕਿਸਾਨਾਂ ਤੇ, ਇਹ ਮੇਨ ਦੋ ਮੁੱਦੇ ਤਾਂ ਸਾਡੇ ਮੇਨ ਆਈ ਜਿਹੜੇ ਅਸੀਂ ਇਹ ਲਏ ਬਿਨਾਂ ਇਸ ਤੋਂ ਬਾਅਦ ਅਸੀਂ ਜਿਵੇਂ ਸਟੈਪ ਬਾਏ ਸਟੈਪ ਚੱਲਾਂਗੇ। ਅਸੀਂ ਕੋਈ ਰਾਤ ਨੂੰ ਖਾ ਕੇ ਨਹੀਂ ਜਿਹੜਾ ਕਿਸਾਨਾਂ ਸਿਰ ਕਰਜ਼ਾ ਚੜ੍ਹਿਆ, ਗਵਰਨਮੈਂਟ ਦੀਆਂ ਗਲਤ ਨੀਤੀਆਂ ਸਾਡੇ ਸਿਰ ਕਰਜ਼ਾ ਚੜ੍ਹਿਆ ਜੀ। ਅਸੀਂ ਇਹ ਕਹਿੰਦੇ ਸਾਡੇ ਨਾਲ ਬਹਿ ਕੇ ਹਿਸਾਬ ਕਰ ਲਓ, ਜੇ ਸਾਡਾ ਬਣਦਾ ਦੇ ਦਿਓ, ਨਹੀਂ ਬਣਦਾ ਅਸੀਂ ਆਰਾਮ ਨਾਲ ਘਰੇ ਬਹਿ ਕੋਈ ਮੁਜ਼ਾਹਰਾ ਨਹੀਂ ਕਰਾਂਗੇ। ਸਾਡੇ ਨਾਲ ਹਿਸਾਬ ਕਰ ਲੈਣ। ਅਸੀਂ 96, 67 ਵੀ, 76 ਵੀ ਛੱਡਿਆ, ਸਾਡਾ 82 ਤੋਂ ਲੈ ਕੇ ਹਿਸਾਬ ਕਰ ਲੈਣ। ਸਾਡਾ ਜਿਹੜਾ ਉਹਨਾਂ ਕਰਜ਼ਾ ਜਿਹੜਾ ਸਾਡੇ ਸਿਰ ਨਹੀਂ ਬਣਦਾ, ਗਵਰਨਮੈਂਟ ਦੀ ਗਲਤ ਜਿਹੜੇ, ਇਸ ਕਰਕੇ ਅਸੀਂ ਮੇਨ ਕਰਜ਼ਾ ਤੇ ਸਵਾਮੀਨਾਥਨ ਰਿਪੋਰਟ ਆ, ਇਹ ਸਾਡੀਆਂ ਬਾਕੀ ਦਾ ਸਾਡੀਆਂ ਸਾਰੀਆਂ ਹੈਗੀਆਂ ਲਕੀਰ ਖੀਰੇ ਵਾਲੇ ਆ। ਸਾਡੇ ਸ਼ਹੀਦਾਂ ਦੀ ਯਾਦਗਾਰ ਪਾਉਣੀ ਸੀ, ਉਹਨਾਂ ਨੂੰ ਨੌਕਰੀਆਂ ਦੇਣੀਆਂ, ਕੁਛ ਨਹੀਂ ਦਿੱਤਾ, ਸਾਡਾ ਵਿਸ਼ਵਾਸਘਾਤ ਕਰਿਆ। ਇਸ ਤੋਂ ਬਾਅਦ ਜੋ ਸਾਡਾ ਸੰਯੁਕਤ ਮੋਰਚਾ ਫੈਸਲਾ ਕਰੂਗਾ, ਉਹਦੇ ਸੰਬੰਧ 'ਚ ਹੀ ਅੱਜ ਉਸੇ ਕੜੀ 'ਚ ਅਸੀਂ ਜਿਹੜਾ Tractor ਮਾਰਚ 500 ਜ਼ਿਲ੍ਹਿਆਂ ਦੇ ਵਿੱਚ ਕੱਢਿਆ ਗਿਆ ਜੀ। ਅੱਜ 500, ਇਕੱਲੇ ਫਰੀਦਕੋਟ ਨਹੀਂ, 500 ਜ਼ਿਲ੍ਹਿਆਂ ਦੇ ਵਿੱਚ ਅੱਜ ਇਕੱਠਾ ਇੱਕੇ ਟਾਈਮ ਹੋਣਾ ਜੀ ਸਾਰਾ ਕੁਝ, ਤੇ ਇਹ ਸਾਰਾ ਗਵਰਨਮੈਂਟ ਨੂੰ ਚੇਤਾਵਨੀ ਦਿੱਤੀ ਹੈ ਜੀ।
ਹਾਂਜੀ, ਤੁਹਾਡਾ ਕੀ ਕਹਿਣਾ, ਅੱਜ ਤੁਸੀਂ ਪਹੁੰਚੇ ਹੋ?
ਮੈਂ ਕੌਮੀ ਕਿਸਾਨ ਯੂਨੀਅਨ ਜਨਰਲ ਸਕੱਤਰ ਜ਼ਿਲ੍ਹੇ ਦਾ। ਮੈਂ ਅੱਜ ਸਰਕਾਰ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੀਆਂ ਸਾਡੀਆਂ ਮੰਗਾਂ, ਵੈਸੇ ਤਾਂ ਸਾਰਿਆਂ ਨੇ ਦੱਸ ਹੀ ਦਿੱਤੀਆਂ, ਉਹ ਮੰਗਾਂ ਤੇ ਗੌਰ ਕੀਤੀ ਜਾਵੇ, ਉਹਨਾਂ ਨੂੰ ਤੁਰੰਤ ਮੰਨਿਆ ਜਾਵੇ ਜਿਹੜੀਆਂ ਸਾਨੂੰ ਲਿਖਤੀ ਰੂਪ 'ਚ ਦਿੱਤੀਆਂ ਸੀ, ਜਿੱਦੇ ਅਸੀਂ 13 ਮਹੀਨੇ ਧਰਨਾ ਦਿੱਲੀ 'ਚ ਚੱਲਿਆ ਸੀ। ਨਹੀਂ ਤਾਂ ਅੱਜ ਸਰਕਾਰ ਇੱਕ ਹੀ ਸੀਏਡੀ ਵਾਲਿਆਂ ਦੀ ਰਿਪੋਰਟ ਉਹਨਾਂ ਕੋਲੇ ਜਾ ਹੀ ਵੜਨੀ ਹੈ। ਜਿੰਨੀਆਂ ਵੀ ਇੱਥੇ ਯੂਨੀਅਨਾਂ ਦੇ ਬੰਦੇ ਪਹੁੰਚੇ ਆ ਕਿਸਾਨ ਸੰਯੁਕਤ ਮੋਰਚੇ ਦੇ, ਮੈਂ ਕੌਮੀ ਕਿਸਾਨ ਯੂਨੀਅਨ ਦੀ ਤੇ ਇੱਕ ਕਹਿ ਰਿਹਾ ਕਿ 200 ਤੋਂ ਉੱਪਰ ਉੱਪਰ ਸਾਡਾ ਇਕੱਲਿਆਂ ਦਾ Tractor ਇੱਥੇ ਆਇਆ ਹੈ, ਸਿਰਫ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਸੱਦਾ ਦਿੱਤੇ ਤੋਂ। ਇਸ ਤਰ੍ਹਾਂ ਕਰਕੇ ਅੱਜ ਸਾਰਾ ਤਕਰੀਬਨ 1000 ਦੇ ਅੰਦਰ ਬਾਹਰ Tractor ਤੇ 2000 ਦੇ ਅੰਦਰ ਬਾਹਰ ਬੰਦਾ, ਜਿਹੜਾ ਕਿ ਹਜੇ ਪਿੰਡਾਂ 'ਚ ਸਿਰਫ ਸਪੀਕਰਾਂ 'ਚ ਬੋਲਿਆ ਸੀ, ਕਿਸੇ ਨੂੰ ਕਿਹਾ ਨਹੀਂ ਜਾ ਕੇ। ਇਹ ਸਰਕਾਰ ਨੂੰ ਇੱਕ ਚੇਤਾਵਨੀ ਆ, ਜੇ ਸਾਡੀਆਂ ਮੰਗਾਂ ਇਹ ਨਹੀਂ ਮੰਨਦੀ ਤੇ ਵੇਖ ਲਓ, ਹਿਸਾਬ ਲਾ ਲਓ ਵੀ ਸਾਰੇ Punjab ਦੇ ਵਿੱਚ ਕਿੰਨੇ ਕੁ ਲੋਕ ਤੇ ਕਿੰਨਾ ਕੁ ਇਕੱਠ ਹੋ ਸਕਦਾ ਹੈ। ਫਿਰ ਸਾਨੂੰ ਦਿੱਲੀ ਕੂਚ ਕਰਨ ਵਾਸਤੇ ਮਜਬੂਰ ਨਾ ਕੀਤਾ ਜਾਵੇ। ਇਸੇ ਤਰ੍ਹਾਂ ਅਸੀਂ ਇੱਕ ਸਵਾ ਮਹੀਨਾ ਉਦੋਂ ਲਾਈਨਾਂ ਰੋਕੀ ਰੱਖੀਆਂ, ਫਾਟਕਾਂ ਤੇ ਬੈਠੇ ਰਹੇ, ਸਰਕਾਰ ਨੇ ਨਹੀਂ ਮੰਨੀਆਂ ਤੇ ਫਿਰ ਉਹਦੀ ਰਿਜ਼ਲਟ ਕੀ ਨਿਕਲਿਆ? ਅੱਜ ਇਹ ਵੀ ਇੱਕ ਸਰਕਾਰ ਨੂੰ ਇੱਕ ਛੋਟੇ ਜਿਹੇ ਜ਼ਿਲ੍ਹੇ ਦੀ ਚੇਤਾਵਨੀ ਹੈ, ਵੈਸੇ ਤਾਂ ਸਾਰੇ ਹਿੰਦੁਸਤਾਨ 'ਚ ਹੈ, ਪਰ ਸਾਡੀ ਇੱਕ ਜ਼ਿਲ੍ਹੇ ਦੀ ਵੀ ਚੇਤਾਵਨੀ ਹੈ ਵੀ ਇਸੇ ਤਰ੍ਹਾਂ ਜੇ ਤੁਰ ਪਏ ਤਾਂ ਦਿੱਲੀ ਦੇ ਵਿੱਚ ਕਿਤੇ ਥਾਂ ਨਹੀਂ ਰਹਿ ਜਾਣਾ।
ਫਿਰ ਮਜਬੂਰ ਹੋ ਕੇ ਸਾਨੂੰ ਵੀ ਖਰਾਬ ਕਰਕੇ, ਆਪ ਵੀ ਖਰਾਬ ਹੋ ਕੇ ਫਿਰ ਵੀ ਮੰਨਣਾ ਹੈ। ਤੇ ਸਾਡੀ ਇਹ ਬੇਨਤੀ ਹੈ ਸਾਰਿਆਂ ਦੀ, ਇਹ ਮੰਨ ਲੈਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ ਕਿ ਸਾਡੇ ਰਾਜੇਵਾਲ ਸਾਹਿਬ ਦੇ।
ਹਾਂਜੀ ਹਾਂਜੀ ਸਰ, ਤੁਹਾਡਾ ਕੀ ਕਹਿਣਾ?
ਮੈਂ ਰਸ਼ਪਾਲ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਫਰੀਦਕੋਟ। ਸਾਡੀਆਂ ਮੰਗਾਂ ਨਹੀਂ, ਸਾਡਾ ਤਾਂ ਹੱਕ ਆ। ਹੱਕ ਇਹ ਆ ਜੀ, ਸਾਡੇ ਨਾਲ ਜੋ ਵੀ ਕਿਸਾਨੀ ਨਾਲ ਜ਼ਿਆਦਤੀਆਂ ਹੋ ਰਹੀਆਂ, Punjab ਨਾਲ ਖਾਸ ਕਰਕੇ Punjab ਦੇ ਪਾਣੀਆਂ ਦੀ ਲੁੱਟ ਪਿੱਛੇ ਨਾਲ ਤਾਂ Punjab ਦੀ ਲੁੱਟ ਕੀਤੀ ਜਾ ਰਹੀ ਹੈ 1955 ਤੋਂ ਜਾਂ 47 ਦੀ ਵੰਡ ਤੋਂ ਲੈ ਕੇ, ਉਹ ਲਗਾਤਾਰ ਜਾਰੀ ਹੈ। Punjab ਦੇ ਪਾਣੀਆਂ ਦੇ ਰਿਪੇਰੀਅਨ ਕਾਨੂੰਨਾਂ ਮੁਤਾਬਕ ਇਹਨਾਂ ਦਾ ਹੱਕ ਆ। ਉਹ ਹੱਕ ਆ ਜਿਹੜਾ Punjab ਦੇ ਲੋਕਾਂ ਨੂੰ ਪਹਿਲਾਂ ਤਾਂ ਸਾਨੂੰ ਮਾਲਕੀ ਦਿੱਤੀ ਜਾਵੇ। ਗਾਂਹ ਪਾਣੀ ਕਿਸ ਢੰਗ ਨਾਲ ਵਰਤਣਾ, ਜਿਸ ਤਰ੍ਹਾਂ ਰਾਜਸਥਾਨ ਚੋਂ ਕੋਲਾ ਨਿਕਲਦਾ, ਝਾੜਖੰਡ ਚੋਂ ਕੋਲਾ ਨਿਕਲਦਾ, ਰਾਜਸਥਾਨ ਚੋਂ ਪੱਥਰ ਨਿਕਲਦਾ, ਉਹਨਾਂ ਦੇ ਮਾਲਕੀ ਹੈ। ਪਾਣੀ ਤੇ ਸਾਡਾ ਹੱਕ ਆ, ਪਾਣੀ ਦੀ ਮਾਲਕੀ ਸਾਡੀ ਹੈ। ਇਕੱਲਾ ਇੱਕ ਮਸਲਾ ਨਹੀਂ ਜੀ, ਅਵਾਰਾ ਗਊਆਂ ਦਾ ਟੈਕਸ ਸਾਡੇ ਤੋਂ ਬਹੁਤ ਜ਼ਿਆਦਾ ਲਿਆ ਜਾਂਦਾ ਹੈ, ਹਰ ਫਸਲ 'ਤੇ ਟੈਕਸ ਲਿਆ ਜਾਂਦਾ ਹੈ ਤੇ ਉਹ ਨਿੱਤ ਦਿਹਾੜੇ ਸੜਕਾਂ 'ਤੇ ਰੁਲਦੀਆਂ ਤੇ ਬੰਦੇ ਮਾਰ ਰਹੀਆਂ। ਉਹ ਜੇ ਕੋਈ ਗਊ ਮਰ ਜੇ ਤਾਂ ਪਰਚਾ, ਜੇ ਗਊ ਬੰਦਾ ਮਾਰ ਜੇ ਕੋਈ ਪਰਚਾ ਨਹੀਂ। ਉਹ ਜਦੋਂ ਸਰਕਾਰ ਟੈਕਸ ਲੈ ਰਹੀ ਹੈ ਤਾਂ ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਕਾਰਪੋਰੇਟ ਘਰਾਣੇ ਆ ਜਿਹੜੇ, ਉਹ ਸਾਨੂੰ ਲੁੱਟਣ ਵਾਸਤੇ ਦਿਨ ਬ ਦਿਨ ਵੱਧਦੇ ਜਾ ਰਹੇ ਆ। ਅੱਜ ਜਿਹੜੀਆਂ ਬੈਂਕਾਂ ਉਹਨਾਂ ਨੂੰ ਕਰਜ਼ਾ ਅਡਾਨੀ ਅੰਬਾਨੀ ਨੂੰ ਦਿੱਤਾ ਜਾਂਦਾ ਹੈ, ਮੁੜ ਕੇ ਉਹ ਕਹਿ ਦਿੱਤਾ ਜਾਂਦਾ ਵੀ ਇਹ ਫਰਮ ਫੇਲ ਹੋ ਗਈ ਹੈ ਤੇ ਸਗੋਂ ਬੈਂਕ ਦਿਵਾਲੀਆ ਕਰਕੇ ਉਹਨਾਂ ਨੂੰ ਛੋਟਾਂ ਦੇ ਦਿੱਤੀਆਂ ਜਾਂਦੀਆਂ ਉਹਨਾਂ ਦੀ ਲੁੱਟ ਕਰਾਉਣ ਵਾਸਤੇ। ਅਸੀਂ ਆ ਕਾਰਪੋਰੇਟ ਘਰਾਣੇ, ਇੱਕ ਜਿਹੜੀ ਮੈਂ ਵਿਸ਼ੇਸ਼ ਮੰਗ ਕਰਦਾ, ਇਹ ਮੇਰੀ ਨਿੱਜੀ ਮੰਗ ਨਹੀਂ, ਮੇਰੇ ਨਾਲ ਦੇ ਸਾਰੇ ਸਾਥੀਆਂ ਦੀ ਮੰਗ ਆ ਕਿ ਈਵੀਐਮ ਮਸ਼ੀਨਾਂ ਜਿਹੜੀਆਂ ਇਹ ਬੰਦਿਆਂ ਦੀਆਂ ਬਣਾਈਆਂ, ਬੰਦਿਆਂ ਨੂੰ ਕਦੇ ਵੀ ਸੈੱਟ ਕਰ ਸਕਦੇ ਆ, ਇਹ ਬੰਦ ਹੋਣੀਆਂ ਚਾਹੀਦੀਆਂ। ਜਿਹੜਾ ਬੈਲਟ ਪੇਪਰ ਤੇ ਚੋਣ ਹੋਣੀ ਚਾਹੀਦੀ ਆਉਣ ਵਾਲੀ ਜਿਹੜੀ ਅੱਗੇ। ਮੈਂ ਸਾਰੇ ਭਰਾਵਾਂ ਨੂੰ ਸੁਨੇਹਾ ਦਿੰਦਾ, ਖਾਸ ਕਰਕੇ ਆਪ ਜੀ ਦੇ ਮਾਧਿਅਮ ਰਾਹੀਂ, ਕਿ ਜਿਹੜੀ ਈਵੀਐਮ ਦੀ ਲੁੱਟ ਆ ਇਹ ਬੰਦ ਹੋਣੀ ਚਾਹੀਦੀ ਹੈ।
ਲਗਾਤਾਰ ਜਿੱਥੇ ਕਿਸਾਨੀ ਮੰਗਾਂ ਦੀ ਗੱਲ ਕਰ ਰਹੀ, ਉੱਥੇ ਹੀ ਇੱਥੇ ਹੀ ਨਾਲ ਤੁਸੀਂ ਦੇਖ ਸਕਦੇ ਤਸਵੀਰਾਂ ਵਿੱਚ ਜਿਹੜਾ ਇੱਕ ਵਾਰ ਜਿਹੜਾ ਹੈਗਾ ਮਾਰਚ ਜਿਹੜਾ ਹੈਗਾ ਚੱਲ ਪਿਆ ਹੈਗਾ। Tractor ਜਿਹੜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਤਸਵੀਰਾਂ ਵਿੱਚ ਦਿਖਾਉਣੇ ਆ ਕਿ ਜਿਹੜਾ ਹੈਗਾ ਮਾਰਚ ਇਸ ਤੋਂ ਬਾਅਦ ਹੁੰਦਾ ਹੋਇਆ ਫਰੀਦਕੋਟ ਦੇ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਵੀ ਹੁੰਦਾ ਹੋਇਆ ਜਿਹੜਾ ਹੈਗਾ ਡੀਸੀ ਦਫ਼ਤਰ ਪਹੁੰਚੇਗਾ ਤੇ ਡੀਸੀ ਨੂੰ ਇੱਥੇ ਜਿਹੜਾ ਉਹਦੇ ਵਿੱਚ ਮੰਗ ਪੱਤਰ ਦੇਵੇਗਾ। ਲਗਾਤਾਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Tractor ਵੱਡੀ ਗਿਣਤੀ ਦੇ ਵਿੱਚ ਜਿਹੜੇ ਚਾਲੇ ਪਾ ਚੁੱਕੇ ਨੇ। ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਇਹ ਮਾਰਚ ਕੱਢਿਆ ਜਾਣਾ ਹੈਗਾ। ਕਿਸਾਨੀ ਮੰਗਾਂ ਨੂੰ ਲੈ ਕੇ ਇਹ ਜਿਹੜਾ ਹੈਗਾ ਸੰਘਰਸ਼ ਕੀਤਾ ਜਾ ਰਿਹਾ ਹੈਗਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ ਮੰਡੀਆਂ ਦੇ ਵਿੱਚ ਪਹੁੰਚੇ ਨੇ। ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਆਪਣੀ ਇੱਕ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਵੱਲੋਂ ਜਿਹੜਾ ਹੈਗਾ ਮਾਰਚ ਕੱਢਿਆ ਜਾ ਰਿਹਾ ਹੈਗਾ ਤੇ ਜੇਕਰ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਨਹੀਂ ਮੰਨਦੀ, 28 ਤਰੀਕ ਨੂੰ ਜਿਹੜੀ ਐਸਕੇਐਮ ਦੀ ਮੀਟਿੰਗ ਹੈ ਉਹਦੇ ਵਿੱਚ ਕੋਈ ਫੈਸਲਾ ਲਿਆ ਜਾਵੇਗਾ। ਕੇਂਦਰ ਅਤੇ ਸਰਕਾਰ ਦੇ ਖਿਲਾਫ ਦੁਬਾਰਾ ਫਿਰ ਸੰਘਰਸ਼ ਜਿਹੜਾ ਸ਼ੁਰੂ ਕੀਤਾ ਜਾ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜਿਹੜੇ Tractor ਆ ਦਿੱਲੀ ਵੱਲ ਨੂੰ ਦੁਬਾਰਾ ਫਿਰ ਕੂਚ ਕਰਨ। ਕੈਮਰਾਮੈਨ ਧਰਮਿੰਦਰ ਰਾਜ, ਫਰੀਦਕੋਟ khabarnama ਲਈ ਜਗਤਾਰ ਦੋਸਾਂਝ।